ਪਿਛਲੇ ਦਿਨੀ ਇੱਕ ਤਿੰਨ ਵੀਹ ਸੌ ਪੱਚੀ ਨੂੰ ਇੱਕ ਸਮਸਪੁਰ ਸਹਾਰਨਪੁਰ ਯੂਪੀ ਤੋਂ ਇੱਕ ਜਿਹੜੀ ਹੈ ਸਾਨੂੰ ਕੰਪਲੇਂਟ ਮਹਿਸੂਸ ਹੋਈ ਮਸੂਲ ਹੋਈ ਕਿ ਉਸ ਦੇ ਭਰਾ ਕਾਮਿਲ ਨੂੰ ਕੁਝ ਬੰਦਿਆਂ ਨੇ ਅਗਵਾ ਕਰਕੇ ਰੱਖਿਆ ਹੋਇਆ ਤੇ ਉਹਨਾਂ ਦੀ ਲੋਕੇਸ਼ਨ ਜਿਹੜੀ ਆ ਉਹ ਜਿਹੜੀ ਫਗਵਾੜੇ ਦੇ ਵਿੱਚ ਆਈ, ਜੋ ਇਹ ਬੜਾ ਸੈਂਸੇਸ਼ਨਲ ਜਿਹਾ ਸੀ ਕਿ ਕਿਡਨੈਪ ਕਰਕੇ ਉਹਨੂੰ ਅਲੱਗ-ਅਲੱਗ ਜਗ੍ਹਾ ਉੱਤੇ ਲਿਜਾ ਕੇ ਜਿਹੜੀਆਂ ਲੋਕੇਸ਼ਨਾਂ ਪਾ ਰਹੇ ਸੀ। ਉਹਦੇ ਵਿੱਚ ਅਸੀਂ ਜਿਹੜੀ ਆ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਹਨਾਂ ਬੰਦਿਆਂ ਦੀ ਜਦੋਂ ਭਾਲ ਸ਼ੁਰੂ ਕੀਤੀ ਤੇ ਪਿੰਡ ਰਾਮਗੜ੍ਹ ਦੇ ਲਾਗੋਂ ਇੱਕ ਜਿਹੜੀ ਕਾਰ ਆ D L four three C B ਬਾਈ ਸੱਠ, ਇਹਦੇ ਵਿੱਚ ਜਿਹੜਾ ਆ ਉਹ 'ਚ ਜਿਹੜੇ ਤਿੰਨ ਦੋ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕਰਕੇ ਨਾਲ ਹੀ ਜਿਹੜਾ ਅਗਵਾਸ਼ੁਦਾ ਕਾਮਲ ਸੀ ਉਹਨੂੰ ਜਿਹੜਾ ਆਪਾਂ ਰਿਕਵਰ ਕਰਨ ਦੇ ਵਿੱਚ ਕਾਮਯਾਬ ਹੋਏ ਤੇ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਬਾਅਦ ਜਿਹੜੇ ਆਇੰਦਾ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦਾ ਪਿਛਲੇ ਕੋਈ ਇੱਕ ਸਾਲ ਡੇਢ ਸਾਲ ਤੋਂ ਕੁਝ ਪੈਸਿਆਂ ਦਾ ਝਗੜਾ ਸੀ, ਜੋ ਇਹਨਾਂ ਨੇ ਕੰਸਪਾਇਰ ਕਰਕੇ ਉਹਨਾਂ ਨੂੰ ਇੱਧਰ ਸੱਦ ਕੇ ਉਸ ਤੋਂ ਬਾਅਦ ਉਹਨੂੰ ਕਾਮਲ ਨੂੰ ਜਿਹੜਾ ਅਗਵਾ ਕਰ ਲਿਆ। ਇਹ ਦੋ ਗੱਡੀਆਂ ਦੇ ਉੱਤੇ, ਇੱਕ ਆਲਟੋ ਗੱਡੀ ਸੀ ਤੇ ਇੱਕ ਜਿਹੜੀ ਆ ਉਹ ਡੀਐਲ ਨੰਬਰ ਜਿਹੜੀ ਗੱਡੀ ਸੀ ਮਾਰਕਾ ਹਾਂਡਾ ਐਸਕੋਰਟ, ਉਹਦੇ ਵਿੱਚ ਇਹਨਾਂ ਨੂੰ ਤਿੰਨਾਂ ਨੂੰ ਅਹ, ਇੱਕ ਇਸ ਤੋਂ ਇਲਾਵਾ ਦੋ ਹੋਰ ਸੀ ਜੀ, ਇੱਕ ਕਾਮਿਲ, ਇੱਕ ਸਾਜਿਦ ਤੇ ਇੱਕ ਮਹਿਬੂਬ। ਇਹ ਤਿੰਨ ਬੰਦਿਆਂ ਨੂੰ ਉਹਨਾਂ ਨੇ ਕਿਡਨੈਪ ਕੀਤਾ ਹੋਇਆ ਸੀ ਔਰ ਇਹ ਅਲੱਗ-ਅਲੱਗ ਲੋਕੇਸ਼ਨਾਂ ਤੇ ਲੈ ਕੇ ਜਾ ਰਹੇ ਸੀ। ਅੱਗੇ ਦੂਸਰੇ ਜਿਹੜੇ ਆਲਟੋ ਗੱਡੀ ਵਾਲੇ ਆ, ਉਹਨਾਂ ਨੂੰ ਅਜੇ ਰਿਕਵਰ ਕਰਨਾ ਬਾਕੀ ਆ ਤੇ ਇਹ ਜਿਹੜਾ ਕਾਮਿਲ ਆ ਇਹਨੂੰ ਆਪਾਂ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਇੱਕ ਸੌ ਚੌਂਹਠ ਦੇ ਜਿਹੜੇ ਬਿਆਨ ਕਰਾ ਕੇ ਇਹਨਾਂ ਨੂੰ ਆਪਾਂ ਹਵਾਲੇ ਜਿਹੜਾ ਆ ਉਹ ਕਰ ਦਾਂਗੇ। ਤੇ ਇਸ ਤੋਂ ਇਲਾਵਾ ਇਸ ਤਫਤੀਸ਼ ਦੇ ਦੌਰਾਨ ਜਿਹੜਾ ਦੂਸਰੇ ਜਿਹੜੇ ਦੋ ਅਗਵਾਸ਼ੁਦਾ ਆ ਉਹਨਾਂ ਨੂੰ ਜਲਦੀ ਹੀ ਜਿਹੜਾ ਰਿਕਵਰ ਕਰ ਲਿਆ ਜਾਏ।
ਸਰ, ਇਹਨਾਂ ਦੇ ਵਿੱਚ ਕੋਈ ਮਾਸਟਰ ਮਾਈਂਡ ਵਗੈਰਾ ਜਾਂ ਕਿੱਥੋਂ ਇਹ ਫੜੇ ਆ ਆਪਣਾ?
ਇਹਨਾਂ ਚੋਂ ਮਾਸਟਰਮਾਈਂਡ ਜੀ ਇਹ ਗੜ੍ਹਸ਼ੰਕਰ ਤੋਂ ਸੀ, ਜਿਹਦੇ ਨਾਲ ਇਹ ਪੈਸਿਆਂ ਦਾ ਥੋੜਾ ਸੀ ਲੈਣ ਦੇਣ। ਉਹਨੇ ਗੜ੍ਹਸ਼ੰਕਰ ਤੋਂ ਹੀ ਜਿਹੜੇ ਆਪਣੇ ਸਾਥੀ, ਅਜੇ ਇਹਦੇ ਵਿੱਚ ਦੋ ਜਿਹੜੇ ਹੋਰ ਜਿਹੜੇ ਮੇਨ ਸਟ੍ਰੀਮਲਾਈਨ ਜਿਹੜੇ ਪਰਸਨਸ ਆ ਜਿਹੜੇ ਉਹ ਅਜੇ ਫੜਨ ਵਾਲੇ ਆ। ਮਾਸਟਰਮਾਈਂਡ ਉਹ ਜ਼ਿਆਦਾ ਨਾ, ਇਹ ਉਹਨਾਂ ਕੋਲ ਹੀ ਗਿਆ ਸੀ ਕਿ ਮੇਰੀ ਇਸ ਤਰ੍ਹਾਂ ਪ੍ਰੋਬਲਮ ਆਈ ਆ। ਉਸ ਤੋਂ ਬਾਅਦ ਹੀ ਇਹਨਾਂ ਨੇ ਸਾਰੀ ਜਿਹੜੀ ਸਾਜ਼ਿਸ਼ ਰਚੀ ਕਿ ਇਹਨਾਂ ਨੂੰ ਅਗ- ਅਗਵਾ ਕਰਕੇ ਇੱਕ ਫਾਰਮ ਹਾਊਸ ਤੇ ਜਿਹੜਾ ਰੱਖ ਕੇ ਉੱਥੇ ਉਹਨਾਂ ਨੂੰ ਕੁੱਟਮਾਰ ਵੀ ਕਰਦੇ ਰਹੇ ਤਾਂ ਕਿ ਜਿਹੜੇ ਪੈਸੇ ਉਹ ਜ਼ਬਰਦਸਤੀ ਜਿਹੜਾ ਆ ਉਹ ਲਏ ਜਾ ਸਕਣ।
Arya Model Senior Secondary School, running under the motivational leadership of Shri K K Sadana and the Dynamic Management Committee, located in the heart of Phagwara, serving humanity since nineteen sixty-five, affiliated to P S E B for Science, Commerce and Humanities, with the vision to empower students with the skill and qualities of leadership, students securing top position in tenth and plus two board exams, Highly qualified national and state awarded teachers, high-tech modern science lab, computer lab, home science lab, and Tata Class Edge smart classes. A modern approach to learning, co-curricular activities, holistic growth for students, winner of various inter-school competitions, special stress on imbibing moral values, special financial aid for needy and deserving students. Transfer facility available. Admissions are open for the session twenty twenty-five twenty-six. Contact immediately at eight zero five four three five nine three two two.